ਸਿੰਗਲਾ ਜੀ ਨੇ ਦੱਸਿਆ ਕਿ ਪ੍ਰਸ਼ਾਸਨ ਨੂੰ ਚਾਹੀਦਾ ਸੀ, ਜਿਸ ਤਰ੍ਹਾਂ ਮੜੀਆਂ ਦੇ ਵਿੱਚ ਸਾਡੇ ਦੁੱਖ ਦੇ ਵਿੱਚ ਗਏ, ਭੋਗਾਂ ਤੇ ਗਏ, ਸਮਾਣਾ ਸ਼ਹਿਰ ਆਪਣੀਆਂ ਭਾਵਨਾ ਪ੍ਰਗਟ ਕਰਨ ਵਾਸਤੇ ਨੇ ਕਿ ਸਾਡੇ ਜ਼ਖਮਾਂ ਤੇ ਮੱਲਮ ਲਾਈ ਜਾਵੇ, ਇਹਦੇ ਨਾਲ ਮੱਲਮ ਲੱਗਣੀ ਹੈ, ਜੋ ਕਿ ਪ੍ਰਸ਼ਾਸਨ ਇੱਕ ਮੱਲਮ ਲਾਉਣ ਨੂੰ ਤਿਆਰ ਨਹੀਂ। ਕਿੱਡੀ ਮਾੜੀ ਗੱਲ ਹੈ। ਜਿਸ ਤਰ੍ਹਾਂ ਕਿ ਬਲਵੰਤ ਸਿੰਗਲਾ ਜੀ ਨੇ ਕਿਹਾ, ਐਮਐਲਏ ਸਾਹਿਬ ਜਿਸ ਤਰ੍ਹਾਂ ਸਾਡੇ ਦੁੱਖ ਮੜੀਆਂ 'ਚ ਗਏ, ਸਾਡੇ ਭੋਗਾਂ ਤੇ ਗਏ, ਅੱਜ ਉਹਨਾਂ ਨੂੰ ਉਰੇ ਆ ਕੇ ਸਾਰਿਆਂ ਨਾਲੋਂ ਪਹਿਲਾਂ ਵਿਸ਼ਵਾਸ ਦਿਵਾਉਣਾ ਚਾਹੀਦਾ ਸੀ। ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਕਰਨਲ ਬਾਠ ਵਾਲਾ ਧਰਨਾ ਨਹੀਂ, ਇਹ ਖਾਲਸਾ ਜੀ ਟਾਵਰ ਤੇ ਚੜੇ ਹੋਏ ਨੇ ਉਹ ਧਰਨਾ ਨਹੀਂ, ਇਹ ਸਾਰੇ ਸਮਾਣੇ ਸ਼ਹਿਰ ਦਾ ਧਰਨਾ ਹੈ। ਜਦੋਂ ਕਿਸੇ ਨਾਲ ਵਧੀਕੀ ਹੁੰਦੀ ਹੈ, ਸ਼ਹਿਰ ਨਾਲ ਵਧੀਕੀ ਹੁੰਦੀ ਹੈ, ਪੋਲੀਟੀਕਲ ਉਹ ਲੋਕ ਖਤਮ ਹੋ ਜਾਂਦੇ ਨੇ ਜਿਹੜੇ ਲੋਕ ਲੋਕਾਂ ਦੀ ਗੱਲ ਨਹੀਂ ਸੁਣਦੇ। ਕਿ ਸਮਾਣਾ ਸ਼ਹਿਰ ਨੂੰ ਇਨਸਾਫ ਦਿਵਾਇਆ ਜਾਵੇ। ਫਿਰ ਜੋ ਧਰਨੇ ਦੇ ਵਿੱਚ ਅੱਜ ਇਕੱਠੇ ਹੋਏ ਨੇ ਦੁਕਾਨਦਾਰ ਵੀਰਾਂ ਨੇ।
ਔਰ ਪਾਤੜਾਂ ਤੋਂ ਉਹਨਾਂ ਨੇ ਬਹੁਤ ਅਗਵਾਈ ਕਰਦੇ ਰਹੇ ਨੇ ਅਕਾਲੀ ਦਲ ਦੀ। ਉਹਨਾਂ ਦੇ ਬੇਟੇ ਨੇ ਹਰਿਆਊ ਸਾਹਿਬ ਬਹੁਤ ਬੇਵਕਤ ਮੌਤ ਚਲੇ ਗਏ। ਧਰਮ ਸਿੰਘ ਪ੍ਰਮਾਤਮਾ ਦਾ ਹੁਕਮ ਹੈ ਕਿ ਅੱਜ ਕੱਲ੍ਹ ਬੜੀ।
ਇਸ ਤਰੀਕੇ ਇਕੱਠ ਕਰਨੇ ਪੈ ਰਹੇ। ਮੈਨੂੰ ਸਮਝ ਨਹੀਂ ਆਉਂਦੀ, ਅੱਜ ਮੈਨੂੰ ਇੱਥੇ ਖੜ ਕੇ ਆਪਣੇ ਵਜੂਦ ਤੇ ਸ਼ਰਮ ਆ ਰਹੀ ਹੈ ਕਿ ਜਿਹੜੇ ਬੱਚੇ ਕੋਈ ਪੰਜ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਦਸ ਸਾਲ ਦਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜੋ ਰੱਬ ਦਾ ਰੂਪ ਸੀ, ਜਿਨ੍ਹਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸਾਨੂੰ ਇਸ ਤਰੀਕੇ ਧਰਨੇ ਲਾਉਣੇ ਪੈ ਰਹੇ ਨੇ। ਦੇਖੋ, ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ, ਪਰ ਪ੍ਰਸ਼ਾਸਨ ਦੇ ਹੱਥ ਸਰਕਾਰ ਨੇ ਬੰਨੇ ਹੁੰਦੇ ਨੇ। ਹੋਮ ਮਿਨਿਸਟਰੀ ਭਗਵੰਤ ਮਾਨ ਸਾਡੇ ਸੀਐਮ ਕੋਲ ਹੈ। ਅਸੀਂ ਉਹਨਾਂ ਦੇ ਬੜੇ ਲੱਛੇਦਾਰ ਭਾਸ਼ਣ ਸੁਣਦੇ ਹੁੰਦੇ ਸੀ। ਉਹ ਅਕਸਰ ਕਹਿੰਦੇ ਸੀ, ਲੀਡਰ ਆਉਂਦੇ ਨੇ, ਹੈਲੀਕਾਪਟਰ ਤੇ ਲੰਘ ਗਏ, ਹੂਟਰ ਮਾਰ ਕੇ ਲੰਘ ਗਏ, ਪੰਜ ਪੰਜ ਸੌ ਪੁਲਿਸ ਵਾਲਾ ਇਹਨਾਂ ਦੀ ਸਿਕਿਉਰਿਟੀ 'ਚ ਲਾਇਆ ਹੋਇਆ ਹੈ, ਛਾਉਣੀਆਂ ਲਾ ਕੇ ਪੁਲਿਸ ਵਾਲੇ ਇਹਨਾਂ ਦੇ ਘਰ ਦੇ ਅੱਗੇ ਬੈਠੇ ਨੇ, ਪਰ ਜਨਤਾ ਦਾ ਕੋਈ ਵਾਲੀ ਵਾਰਸ ਨਹੀਂ। ਅੱਜ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸਾਡਾ ਤੇ ਸਾਡੇ ਬੱਚਿਆਂ ਦਾ ਵਾਲੀ ਵਾਰਸ ਕੌਣ ਹੈ? ਇਹਨਾਂ ਨੂੰ ਇਨਸਾਫ ਦਿਵਾਉਣ ਦਾ ਵਾਲੀ ਵਾਰਸ ਕੌਣ ਹੈ? ਤੁਸੀਂ ਇਹੋ ਜਿਹੇ ਭਾਸ਼ਣ ਦੇ ਕੇ ਲੋਕਾਂ ਦੀ ਅੱਖਾਂ 'ਚ ਮਿੱਟੀ ਪਾ ਕੇ, ਮੈਂ ਕਹਿਣਾ ਚਾਹੁੰਦਾ, ਪੁਲਿਸ ਨੂੰ ਲੱਗਦਾ ਹੈ, ਸਰਕਾਰ ਨੂੰ ਡਰ ਹੈ ਕਿ ਜੇ ਅਸੀਂ ਉਹ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਦੇ ਆ ਤੇ ਉਹ ਅਗਲਾ ਨਾਂ ਕਿਹਦਾ ਧਰਨਗੇ, ਤੇ ਮਾਈਨਿੰਗ ਦੀ ਪਰਮਿਸ਼ਨ ਕਿਹਨੇ ਦਿੱਤੀ ਸੀ, ਕਿਹਦੇ ਕਹੇ ਤੇ ਟਰੱਕ ਰੋਡ ਤੇ ਚੜੇ ਸੀ। ਸੋ ਸਾਨੂੰ ਨਾਂ ਨਾ ਲੈਣੇ ਪੈਣ। ਅਸੀਂ ਇੱਕ ਵਾਰ ਆਖਰੀ ਵਾਰ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਨਹੀਂ, ਇਸ ਤੋਂ ਬਾਅਦ ਅਸੀਂ ਸਿੱਧੇ ਨਾਮ ਲਵਾਂਗੇ, ਧਰਾਂਗੇ। ਟਿੱਪਰ ਕਿਹਦੇ ਸੀ, ਕਿਉਂਕਿ ਇਲਾਕੇ ਦੇ ਬੱਚਾ ਬੱਚਾ ਜਾਣਦਾ ਹੈ ਟਿੱਪਰ ਕਿਹਦੇ ਨੇ।
ਬੱਚਾ ਹਰ ਬੰਦਾ ਜਾਣਦਾ ਹੈ ਕਿ ਜਿਹੜੀ ਮਾਈਨਿੰਗ ਹੈ ਉਹ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦੀ। ਸਾਨੂੰ ਮਜਬੂਰੀ ਦੇ ਵਿੱਚ ਸਾਰਿਆਂ ਨੂੰ ਤੁਹਾਡੇ ਨਾਂ ਨਾ ਰੱਖਣੇ ਪੈਣ। ਸ਼ਰੇਆਮ ਅਸੀਂ ਤੁਹਾਡਾ ਨਾਂ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰਦੇ, ਸਾਨੂੰ ਕਿਸੇ ਦਾ ਡਰ ਭੈ ਨਹੀਂ। ਜੇ ਅੱਜ ਅਸੀਂ ਇਹਨਾਂ ਬੱਚਿਆਂ ਦੀ ਆਵਾਜ਼ ਨਹੀਂ ਉਠਾ ਸਕਦੇ, ਸਾਡੇ ਵੀ ਬੱਚੇ ਨੇ, ਉਹ ਵੀ ਰੋਜ਼ ਸਕੂਲ ਜਾਂਦੇ ਨੇ, ਉਹ ਵੀ ਰੋਡ ਤੇ ਚੜ੍ਹਦੇ ਨੇ ਤੇ ਉਹਨਾਂ ਦੀ ਜਾਨ ਲਈ ਵੀ ਖਤਰਾ ਹੈ। ਸਿਰਫ ਇਹਨੂੰ ਅੱਜ ਇਹਨਾਂ ਪਰਿਵਾਰਾਂ ਦੀ ਲੜਾਈ ਨਾ ਸਮਝਿਆ ਜਾਵੇ, ਇਹਨਾਂ ਦੇ ਘਰ ਦੇ ਚਿਰਾਗ ਬੁਝ ਚੁੱਕੇ ਨੇ, ਉਹਦੇ ਲਈ ਕੁਝ ਹੋ ਨਹੀਂ ਸਕਦਾ, ਉਹ ਬੱਚੇ ਵਾਪਸ ਨਹੀਂ ਆ ਸਕਦੇ। ਇਹ ਅੱਜ ਲੜਾਈ ਸਾਡੇ ਬੱਚਿਆਂ ਦੀ ਸੁਰੱਖਿਆ ਲਈ ਲੜ ਰਹੇ ਨੇ। ਜਿਹੜੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਆਪਣੇ।
ਘਟਨਾ ਵਾਪਰੀ ਸਾਡੇ ਪਿੰਡ ਤੋਂ ਬਿਲਕੁਲ ਨੇੜੇ, ਤਾਂ ਉਸ ਦਿਨ ਇਸ ਤਰ੍ਹਾਂ ਸੋਚਿਆ ਵੀ ਨਹੀਂ ਜਾ ਸਕਦਾ ਸੀ ਕਿ ਇਸ ਘਟਨਾ ਦਾ ਇਨਸਾਫ ਲੈਣ ਵਾਸਤੇ ਵੀ ਇਸ ਤਰ੍ਹਾਂ ਧਰਨਾ ਲਾਉਣਾ ਪਊਗਾ, ਕਿਉਂਕਿ ਪੱਥਰ ਤੋਂ ਪੱਥਰ ਦਿਲ ਇਨਸਾਨ ਵੀ ਉਸ ਦਿਨ ਉਹਨਾਂ ਨੂੰ ਆਪਣੇ ਬੱਚਿਆਂ ਦੀ ਤਸਵੀਰਾਂ ਅੱਖਾਂ ਅੱਗੇ ਆ ਰਹੀਆਂ ਸੀ ਤੇ ਦਿਲ ਦੇ ਵਿੱਚ ਬਹੁਤ ਦਰਦ ਵੀ ਸੀ ਤੇ ਗੁੱਸਾ ਵੀ ਸੀ। ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਪ੍ਰਸ਼ਾਸਨ ਹੋਵੇ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਜੇ ਇਹ ਨਹੀਂ ਹੁੰਦਾ ਤਾਂ ਲਾਜ਼ਮੀ ਤੌਰ ਤੇ ਸਵਾਲ ਵੀ ਫਿਰ ਮੌਕੇ ਦੀ ਸਰਕਾਰ ਤੇ ਪ੍ਰਸ਼ਾਸਨ ਤੇ ਉੱਠਣਗੇ, ਉਹਦੇ ਲਈ ਕਿਸੇ ਦੂਜੇ ਬੰਦੇ ਨੂੰ ਆਪਾਂ ਦੋਸ਼ੀ ਨਹੀਂ ਠਹਿਰਾ ਸਕਦੇ। ਪਰ ਅਫਸੋਸ ਦੀ ਗੱਲ।
ਪਰਿਵਾਰਾਂ ਦੀਆਂ ਭਾਵਨਾਵਾਂ, ਜੋ ਸਾਡੇ ਫੁੱਲਾਂ ਵਰਗੇ ਬੱਚੇ ਚਲੇ ਗਏ, ਕੀ ਇਹ ਸਰਕਾਰਾਂ ਦੇ ਹੱਥ 'ਚ ਮਤਲਬ ਇਹ ਕਿਉਂ ਲਾਣਾ ਪੈ ਰਿਹਾ ਹੈ ਸਾਨੂੰ ਅੱਜ ਸਾਰਿਆਂ ਨੂੰ ਕਿਉਂ ਇਕੱਠਾ ਹੋਣਾ ਪੈ ਰਿਹਾ ਹੈ? ਸਰਕਾਰ ਚਾਹੇ ਤਾਂ ਪੰਜ ਮਿੰਟ ਜਿਹੜੇ ਕਲਪ੍ਰਿਟ ਨੇ, ਜੋ ਦੋਸ਼ੀ ਨੇ, ਉਹਨਾਂ ਨੂੰ ਕਰ ਸਕਦੀ ਗ੍ਰਿਫਤਾਰ ਉਹਨਾਂ ਨੂੰ। ਸਾਨੂੰ ਇਹ ਸਾਰਾ ਕੁਝ ਕਰਨਾ ਜੋ ਅੱਜ ਸਮਾਣੇ ਦੀ ਇੱਕ ਜੋ ਸਾਰੇ ਸਮਾਣੇ ਵਾਲਿਆਂ ਦੀਆਂ ਭਾਵਨਾਵਾਂ ਨੇ, ਉਹਨਾਂ ਨਾਲ ਖਿਲਵਾੜ ਇਹ ਸਰਕਾਰ ਕਰਦੀ ਹੈ, ਜੋ ਕਿ ਇਹ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਪੰਜ ਮਿੰਟ ਦਾ ਕੰਮ ਹੈ, ਜਿਹੜੇ ਦੋਸ਼ੀ ਨੇ, ਇੱਕ ਛੋਟੀ ਜਿਹੀ ਹੈ, ਇਹ ਛੋਟੀ ਜਿਹੀ ਇੱਕ ਕਿ ਹੈ ਇੱਕ ਛੋਟੀ ਜਿਹੀ ਡਿਮਾਂਡ ਕਿ ਵੀ ਜਿਹੜੇ ਦੋ ਦੋਸ਼ੀ ਹੈ, ਉਹ ਫਾਂਸੀ ਤਾਂ ਲਾਣੀ ਦੇਣੀ। ਦੋ ਦੋਸ਼ੀਆਂ ਨੂੰ ਇੱਕ ਫੜਨਾ ਪੰਜ ਮਿੰਟ ਦਾ ਕੰਮ ਹੈ। ਜੇ ਪੁਲਿਸ ਚਾਹੇ, ਪ੍ਰਸ਼ਾਸਨ ਚਾਹੇ, ਉਹਨਾਂ ਨੂੰ ਹਦਾਇਤਾਂ ਹੀ ਨਹੀਂ ਹੈਗੀਆਂ ਵੀ ਇਹਨਾਂ ਨੂੰ ਗ੍ਰਿਫਤਾਰ ਕਰਨਾ। ਜੋ ਅਸੀਂ ਲੱਗ ਰਿਹਾ ਜੇ ਸਾਡਾ ਜੋ ਸਾਨੂੰ ਲੱਗ ਰਿਹਾ ਕਿ ਦਸ ਦਿਨ ਬਾਅਦ, ਬਾਰਾਂ ਦਿਨ ਬਾਅਦ ਐਸਐਸਪੀ ਸਾਹਿਬ ਦੀ ਨੀਂਦ ਜਾਗੀ, ਉਹ ਆਏ ਨੇ। ਪਰ ਚਲੋ ਜ਼ਿਆਦਾ ਆਪਾਂ ਨਹੀਂ ਗੱਲ ਕਰਦੇ, ਸਾਰਿਆਂ ਦੀ ਭਾਵਨਾਵਾਂ ਨੇ, ਇਹਨਾਂ ਭਾਵਨਾਵਾਂ ਨੂੰ ਦੇਖਦੇ ਹੋਏ ਸਾਡੀ।
ਇੱਕ ਮਿੰਟ ਬੇਨਤੀ ਹੈ, ਮੈਂ ਦੋ ਚਾਰ ਬੁਲਾਰੇ ਜੋ ਸਾਡੇ ਮੁੱਖ ਤੌਰ ਤੇ ਆਏ ਨੇ, ਉਹਨਾਂ ਨੂੰ ਟਾਈਮ ਦੇਣਾ ਬਹੁਤ।
ਸਾਨੂੰ ਕੀ ਚਾਹੀਦਾ? ਇਨਸਾਫ ਚਾਹੀਦਾ। ਕੀ ਚਾਹੀਏ? ਇਨਸਾਫ ਚਾਹੀਏ। ਸੋ ਭਰਾਵੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਇਨਸਾਫ ਦਿਓ। ਬੱਚਿਆਂ ਦੇ ਕਾਤਲਾਂ ਨੂੰ ਫੜੋ, ਹਾਏ ਹਾਏ ਹਾਏ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਸਰਕਾਰ ਹਾਏ ਹਾਏ।
ਮੇਰੇ ਤੋਂ ਪਹਿਲਾਂ ਵੀ ਸਾਰਿਆਂ ਨੇ ਬੋਲਿਆ, ਕੋਈ ਸਿਆਸਤ ਦੀ ਗੱਲ ਨਹੀਂ ਕਿ ਸ਼ਰਮ ਆਉਣੀ ਚਾਹੀਦੀ ਹੈ ਇਸ ਝਾੜੂ ਦੀ ਸਰਕਾਰ ਨੂੰ। ਆ ਬੈਠੀਆਂ ਨੇ ਮਾਵਾਂ, ਮੈਂ ਇੱਕ ਮਾਂ, ਪਤਾ ਹੈ ਵੀ ਕਿਸ ਤਰ੍ਹਾਂ ਬੱਚੇ ਨੂੰ ਜਨਮ ਦੇ ਕੇ, ਪਾਲ ਕੇ, ਵੱਡਿਆਂ ਕਰਕੇ ਸਕੂਲ ਭੇਜਦੀ ਹੈ ਮਾਂ, ਤੇ ਉਡੀਕਦੀ ਹੈ ਵੀ ਮੇਰਾ ਬੱਚਾ ਆਊਗਾ। ਇੱਕ ਇੱਕ ਮਿੰਟ ਆਪਦੇ ਬੱਚੇ ਦਾ ਇੰਤਜ਼ਾਰ ਕਰਦੀ ਹੈ। ਸੋਚੋ ਤੁਸੀਂ ਬੇਸ਼ਰਮੋ, ਸੋਚੋ, ਸੋਚੋ, ਮਾਂ ਬਾਪਾਂ ਦਾ ਹਾਲ ਰੋਂਦੇ ਨਹੀਂ ਦੇਖੇ ਜਾਂਦੇ।
ਸਮਾਣਾ ਪ੍ਰਸ਼ਾਸਨ ਮੁਰਦਾਬਾਦ,
ਗੱਲਾਂ ਗੱਲਾਂ ਕਰਦੇ ਅਸੀਂ ਵੱਡੀਆਂ ਵੱਡੀਆਂ, ਅਸੀਂ ਆਹ ਕਰਾਂਗੇ,
ਸਮਾਣਾ ਪ੍ਰਸ਼ਾਸਨ ਮੁਰਦਾਬਾਦ, ਸਮਾਣਾ ਪ੍ਰਸ਼ਾਸਨ ਮੁਰਦਾਬਾਦ, ਸਮਾਣਾ ਪ੍ਰਸ਼ਾਸਨ ਮੁਰਦਾਬਾਦ।
ਅਸੀਂ ਗੱਲਾਂ ਕਰਦੇ ਹਾਂ ਬਹੁਤ ਵੱਡੀਆਂ, ਅਸੀਂ ਇਹ ਕਰਾਂਗੇ ਲੋਕਾਂ ਲਈ ਆਹ। ਉਹ ਸੋਚੋ ਤਾਂ ਸਹੀ, ਸਭ ਤੋਂ ਪਹਿਲਾਂ ਮਾਂ-ਬਾਪ ਕਿ ਕੀ ਅਬ ਤੁਸੀਂ ਵੀ ਤੁਸੀਂ ਵੀ ਜਿਹੜੇ ਅੱਜ ਆਹ ਦਿਨ ਦਿਖਾ ਰਹੇ ਹੋ ਨਾ ਲੋਕਾਂ ਨੂੰ, ਤੁਸੀਂ ਵੀ ਸੋਚਦੇ ਹੋ ਪਹਿਲਾਂ ਆਪਣੇ ਬੱਚਿਆਂ ਦੀ ਗੱਲ, ਇਹ ਪਰਿਵਾਰਾਂ ਬਾਰੇ ਸੋਚੋ। ਜਦੋਂ ਘਰੇ ਜਾਂਦੇ ਨੇ ਉਹਨਾਂ ਦੇ ਫਾਦਰ, ਜਦੋਂ ਦੇਖਦੇ ਨੇ ਵੀ ਕਾਹਦੇ ਲਈ ਜਿਉਂਦੇ, ਤੁਸੀਂ ਤਾਂ ਇਹਨਾਂ ਵਿਚਾਰੇ ਪਰਿਵਾਰਾਂ ਨੂੰ ਦੁੱਖ ਵੀ ਮਨਾਉਣ ਨਹੀਂ ਦਿੱਤਾ। ਇੰਨਾ ਰੋਸ, ਇੰਨਾ ਰੋਸ ਹੈ ਇਹਨਾਂ ਦੇ ਮਨਾਂ ਦੇ ਵਿੱਚ, ਵਿਚਾਰਿਆਂ ਨੇ ਆਪਦੇ ਬੱਚਿਆਂ ਦਾ ਜਿਹੜਾ ਸੋਗ ਹੈ ਉਹ ਵੀ ਨਹੀਂ ਮਨਾਇਆ। ਮਾਂ ਬਾਪ ਵਿਚਾਰੀਆਂ ਕਾਹਦੇ ਵਾਸਤੇ ਹੋ ਤੁਸੀਂ? ਲੋਕਾਂ ਦੀ ਸਿਕਿਉਰਿਟੀ ਵਾਸਤੇ ਹੋ? ਆ ਰੋਂਦਾ ਪਿਆ ਸਮਾਣਾ ਸਾਰਾ, ਪੂਰੇ ਵਰਲਡ ਨੂੰ ਇਹ ਬੱਚਿਆਂ ਦੀ ਦੁੱਖ ਭਰੀ ਮੌਤ ਨੇ ਝੰਜੋੜ ਕੇ ਰੱਖ ਦਿੱਤਾ। ਕਿਹੋ ਜਿਹੇ ਤੁਹਾਡੇ ਜਿਗਰੇ ਨੇ ਜਿਹੜੇ ਤੁਸੀਂ ਬੈਠੇ ਹੋ ਆਰਾਮ ਨਾਲ ਤੇ ਤੁਸੀਂ ਕਹਿ ਰਹੇ ਹੋ ਸਾਨੂੰ ਮਿਲਣ ਆ ਜਾਓ, ਤੁਸੀਂ ਆਏ ਹੋ ਇੱਕ ਦਿਨ ਦਾ ਸਮਾਂ। ਮੈਂ ਸਮਝਦੀ ਹਾਂ ਜਾਨਵਰਾਂ ਲਈ ਵੀ ਕਾਨੂੰਨ ਬਣੇ ਨੇ, ਕੁੱਤੇ ਨੂੰ ਵੀ ਕੋਈ ਗੋਲੀ ਨਹੀਂ ਮਾਰ ਸਕਦਾ, ਕੁੱਤਾ ਵੀ ਮਰ ਜਾਂਦਾ ਤਾਂ ਵੀ ਉਹਦੇ ਲਈ ਕਾਨੂੰਨ ਬਣਿਆ। ਆ ਛੋਟੇ ਛੋਟੇ ਬੱਚੇ ਜਿਹੜੇ ਚਲੇ ਗਏ, ਪਰਿਵਾਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਦੀਵੇ ਬੁਝ ਗਏ ਉਹਨਾਂ ਘਰਾਂ ਦੇ। ਤੁਸੀਂ ਸੋਚੋ ਆਹ ਕੁਛ ਕਰਨ ਲਈ ਤੁਸੀਂ ਮਜਬੂਰ ਕੀਤਾ ਇਹ ਝਾੜੂ ਦੀ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਇਸ ਚੀਜ਼ ਲਈ ਚੁਣੇ ਗਏ ਸੀ?
ਤੁਸੀਂ ਲੋਕਾਂ ਦੀ ਸੁਰੱਖਿਆ ਲਈ ਹੋ, ਤੁਸੀਂ ਲੋਕਾਂ ਦਾ ਖਿਆਲ ਕੀ ਰੱਖਣਾ, ਤੁਸੀਂ ਤਾਂ ਲੋਕਾਂ ਨੂੰ ਜਿਉਣਾ ਦੁੱਭਰ ਕਰਤਾ।
ਘਰੇ ਬੈਠੇ ਨੇ ਜੀ, ਉੱਠ ਕੇ ਨਹੀਂ ਆਇਆ ਕੋਈ ਇਹਨਾਂ ਤੋਂ ਅੱਜ।
ਤੁਸੀਂ ਦੇਖੋ ਕਿ ਇੱਕ ਦੁਨੀਆ ਦੇ ਵਿੱਚ ਇੱਕ ਦੁੱਖ ਹੀ ਹੈ ਜਿੱਥੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਨੇ। ਕਹਿੰਦੇ ਨੇ ਜਿਹੜਾ ਦੁੱਖ ਹੈ ਨਾ, ਉਹ 'ਚ ਦੁਸ਼ਮਣ ਵੀ ਚਲਾ ਜਾਂਦਾ ਵੀ ਨਹੀਂ, ਇਸ ਪਰਿਵਾਰ ਤੇ ਦੁੱਖ ਆਇਆ। ਬਹੁਤ ਸ਼ਰਮ ਦੀ ਗੱਲ ਹੈ। ਮੈਂ ਸਾਰੇ ਪਰਿਵਾਰਾਂ ਨੂੰ ਕਹਿੰਦੀ ਹਾਂ ਕਿ ਮੈਂ ਗੁਰਸ਼ਰਨ ਰੰਧਾਵਾ ਇੱਕ ਇਨਸਾਨੀਅਤ ਦੇ ਨਾਤੇ, ਕੋਈ ਪਾਰਟੀ ਛੱਡ ਦੋ ਪਾਰਟੀ, ਇਨਸਾਨੀਅਤ ਦੇ ਨਾਤੇ ਭੈਣੋ ਆ ਮਾਵਾਂ ਬੈਠੀਆਂ, ਮੈਂ ਕਹਿੰਦੀ ਹਾਂ ਮੈਂ ਤੁਹਾਡੇ ਨਾਲ ਆ, ਜਿੱਥੇ ਕਹੋਗੇ ਉੱਥੇ ਜਾਊਂਗੀ।
ਜਿਵੇਂ ਕਿ ਹਾਲੇ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਟਰੱਕ ਡਰਾਈਵਰ ਵਾਕਈ ਦੇ ਵਿੱਚ ਇਹੀ ਹੈ ਤੇ ਕੌਣ ਹੈ, ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਨੇ ਪਟਿਆਲਾ ਰੋਡ ਦੇ ਉੱਤੇ, ਆਪਣੇ ਘੱਗਾ ਰੋਡ ਦੇ ਉੱਤੇ। ਅਸੀਂ ਉਹਨਾਂ ਨੂੰ ਕਿਹਾ ਕਿ ਘੱਗਾ ਰੋਡ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਨੇ, ਸਾਨੂੰ ਪਤਾ ਲੱਗਣਾ ਚਾਹੀਦਾ ਵਾਕਈ ਵਾਕਈ ਇੱਕ ਡਰਾਈਵਰ ਸੀ, ਦੋ ਸੀ, ਤਿੰਨ ਸੀ, ਇਹਦੇ ਵਿੱਚ ਕੌਣ ਕੌਣ ਬੈਠਾ ਸੀ। ਠੀਕ ਹੈ, ਹੁਣ ਤੱਕ ਸਾਡੇ ਕੋਲ ਕਿਸੇ ਤਰ੍ਹਾਂ ਦੀ ਉਹ ਵੀ ਕੋਈ ਰਿਕਾਰਡਿੰਗ ਨਹੀਂ ਦਿੱਤੀ ਗਈ। ਹੈਲੋ।
ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਮੁਰਦਾਬਾਦ! ਸਮਾਣਾ ਪ੍ਰਸ਼ਾਸਨ ਮੁਰਦਾਬਾਦ! ਸਮਾਣਾ ਪ੍ਰਸ਼ਾਸਨ ਮੁਰਦਾਬਾਦ!
ਇੱਕ ਮਿੰਟ ਆਪਾਂ ਇੱਕ ਮਿੰਟ ਵਾਸਤੇ, ਕਿਉਂਕਿ ਜਿਹੜੇ ਆਪਣੇ ਕੋਲ
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਉੱਨੀ ਟਿੱਪਰ, ਉੱਨੀ ਟਿੱਪਰ, ਉੱਨੀ ਟਿੱਪਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉੱਨੀ ਟਿੱਪਰ ਬੰਦ ਕਰਾਓ!
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਮਾਣਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ, ਸਮਾਣਾ ਪ੍ਰਸ਼ਾਸਨ ਹਾਏ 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 ਹਾਏ।
ਸਾਰੇ ਦੇ ਬੱਚੇ ਜਾਂਦੇ ਨੇ, ਕੱਲ ਨੂੰ ਆਪਣੀ ਵੀ ਸਾਰਿਆਂ ਦੇ ਬੱਚੇ ਜਾਂਦੇ ਨੇ, ਸਾਰੇ ਜਿੰਨੇ ਵੀ ਉਹਦੇ ਚਮਚੇ ਨੇ ਉਹਨਾਂ ਦਾ ਬਾਈਕਾਟ ਕੀਤਾ ਜਾਵੇ ਤੇ ਜਿਹੜੇ ਉਹਦੇ ਨਾਲ ਉਹ ਖੜਦੇ ਨੇ ਉਹਨਾਂ ਦਾ ਟੋਟਲੀ ਬਾਈਕਾਟ। ਧੰਨਵਾਦ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਐਮਐਲਏ ਜੋੜਾ ਮਾਜਰਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਜੋੜਾ ਮਾਜਰਾ ਮੁਰਦਾਬਾਦ।
ਇੱਕ ਬੇਨਤੀ ਹੈ ਕਿ ਇੱਕ ਤਾਂ ਪਰਿਵਾਰ ਦੇ ਮੈਂਬਰ ਨੇ।
ਸਿੰਗਲਾ ਜੀ, ਅੱਜ ਜਿਸ ਤਰ੍ਹਾਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜੇ ਪਿਛਲੇ ਦਿਨੀ ਇੱਕ ਹਾਦਸੇ 'ਚ ਮਾਰੇ ਗਏ ਸੀ ਬੱਚੇ, ਉਹਦੇ ਰਿਗਾਰਡਿੰਗ ਉਹਦੇ ਵਿੱਚ ਕੀ ਕਹੋਗੇ?
ਦੇਖੋ, ਧਰਨਾ ਕੋਈ ਸਾਰੇ ਕੰਮਾਂ ਕਾਰਾਂ ਵਾਲੇ ਲੋਕ ਹੈ ਸਾਰੇ, ਧਰਨਾ ਕੋਈ ਸ਼ੌਕ ਨਾਲ ਨਹੀਂ ਲਗਾਇਆ ਜਾ ਰਿਹਾ। ਸਾਰਿਆਂ ਦੀਆਂ ਭਾਵਨਾਵਾਂ, ਇੱਕ ਸਾਡੀਆਂ ਸੱਤ ਨਿੱਕੀਆਂ ਜਿੰਦਾਂ ਜਿਹੜੀਆਂ ਵੀਹ ਬਾਈ ਦਿਨ ਪਹਿਲਾਂ ਜੋ ਹੋਇਆ, ਇੱਕ ਬਹੁਤ ਦਰਦਨਾਕ ਹਾਦਸੇ 'ਚ ਚਲੀਆਂ ਗਈਆਂ, ਉਹ ਹਾਦਸੇ ਨੂੰ ਦੇਖਦੇ ਹੋਏ ਇੱਕ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰੇ ਜੋ ਜੋ ਇਸ ਚੀਜ਼ ਦੇ ਵਿੱਚ ਦੋਸ਼ੀ ਹੈ, ਜੋ ਵੀ ਇਸ ਚੀਜ਼ ਦੇ ਵਿੱਚ ਜੋ ਸਾਨੂੰ ਸਾਨੂੰ ਲੱਗਿਆ ਵੀ ਇਹ ਦੋਸ਼ੀ ਹੈ, ਟਿੱਪਰ ਮਾਲਿਕ ਹੈ, ਸਾਰਿਆਂ ਨੂੰ ਲੱਗਿਆ ਜਾਂ ਟਿੱਪਰ ਦੇ ਡਰਾਈਵਰ ਨੂੰ, ਉਹ ਡਰਾਈਵਰ ਨੂੰ ਤਾਂ ਤੁਸੀਂ ਕਰ ਲਿਆ, ਲੇਕਿਨ ਜੋ ਟਿ- ਟਿੱਪਰ ਦੇ ਜੋ ਮਾਲਕ ਨੇ ਉਹਨਾਂ ਦਾ ਜੇ ਜੇ ਡਿਮਾਂਡ ਹੈ, ਜੋ ਸਾਰਿਆਂ ਦੀ ਇੱਛਾ ਹੈ ਵੀ ਉਹਨਾਂ ਨੂੰ ਕਰ ਲਿਆ ਜਾਵੇ, ਤਾਂ ਇਹ ਧਰਨਾ ਲਗਾਉਣ ਦੀ ਕਿਉਂ ਜ਼ਰੂਰਤ ਹੈ? ਇਹ ਜਿਹੜੀਆਂ ਚੀਜ਼ਾਂ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਲਈ ਬਹੁਤ ਸ਼ਰਮਨਾਕ ਗੱਲ ਹੈ। ਅਸੀਂ ਸਖਤ ਸ਼ਬਦਾਂ ਨਾਲ ਇਸ ਚੀਜ਼ ਦੀ ਨਿਖੇਧੀ ਕਰਦੇ ਤੇ ਸਾਰੇ ਸਮਾਣਾ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਅੱਜ ਇਸ ਦੁੱਖ ਦੀ ਘੜੀ ਸਾਰੇ ਇਕੱਠੇ ਹੋ ਕੇ ਇਸ ਧਰਨੇ ਦੇ ਵਿੱਚ ਸ਼ਾਮਲ ਨੇ।
ਇੱਕ ਸਿੰਗਲਾ ਜੀ, ਦੇਖਣ ਚ ਆਇਆ ਇਹ ਰੋਡ ਦੇ ਉੱਪਰ ਨਾ ਵਹੀਕਲਾਂ ਜਿਹੜੇ ਉਹ ਬਿਨਾਂ ਨੰਬਰ ਤੋਂ ਵਹੀਕਲ ਬਹੁਤ ਘੁੰਮ ਰਹੇ ਨੇ। ਇਹ ਕੱਲ ਦੀ ਘਟਨਾ ਹੈ, ਇੱਕ ਮੈਂ ਵੀ ਕੈਪਚਰ ਕੀਤਾ ਸੀਗਾ, ਉਸ ਟਰਾਲੀ ਤੇ ਕਿੰਨਾ ਤਾਂ ਅੱਗੇ ਨੰਬਰ ਸੀ ਨਾ ਪਿੱਛੇ ਨੰਬਰ ਸੀ, ਉਹਦੇ ਵਿੱਚ ਦੀ ਕੀ ਹੋਊਗੀ ਜੀ?
ਪ੍ਰਸ਼ਾਸਨ ਦੀ ਹੀ ਗਲਤੀਆਂ ਨੇ। ਦੇਖੋ, ਜੇ ਚਾਹਵੇ ਤਾਂ ਨੰਬਰ ਤੋਂ ਬਿਨਾਂ ਤਾਂ ਗੱਡੀ ਚੱਲ ਹੀ ਨਹੀਂ ਸਕਦੀ, ਬਿਨਾਂ ਰਜਿਸਟ੍ਰੇਸ਼ਨ ਤੋਂ ਬਾਹਰ ਗੱਡੀ ਆ ਹੀ ਨਹੀਂ ਸਕਦੀ। ਅੱਜ ਦਾ ਜੋ ਸਿਸਟਮ ਹੈ, ਜੋ ਸਟਾਈਲ ਹੈ, ਜੋ ਸਰਕਾਰਾਂ ਦੀ ਹਦਾਇਤਾਂ, ਜੋ ਸਰਕਾਰਾਂ ਇੰਸਟਰਕਸ਼ਨਸ ਨੇ, ਇਹ ਵੀ ਸਰਕਾਰ ਦੀ ਨਲਾਇਕੀ ਹੈ। ਨਲਾਇਕੀ ਦਾ ਇੱਕ ਪਾਰਟ ਹੀ ਹੈ, ਇੱਕ ਹਿੱਸਾ ਹੈ। ਜੇ ਬਿਨਾਂ ਨੰਬਰਾਂ ਤੋਂ ਕੋਈ ਗੱਡੀ ਚੱਲਦੇ, ਕੱਲ੍ਹ ਨੂੰ ਉਹ ਟਿੱਪਰ ਕੱਲ੍ਹ ਨੂੰ ਕੋਈ ਫੇਰ ਵਾਰਦਾਤ ਕਰੇਗਾ, ਕਿਹੜਾ ਮਾਲਕ ਹੈ, ਕਿਹਦੇ ਨਾਮ ਤੇ ਹੈ, ਤਾਂ ਫਿਰ ਉਹ ਟਰੇਸ ਕਰਨਾ ਬੜਾ ਮੁਸ਼ਕਿਲ ਹੋ ਜਾਏਗਾ। ਇਹ ਬਹੁਤ ਗਲਤ ਗੱਲ ਹੈ ਸਰਕਾਰ ਦੀ, ਬਹੁਤ ਗਲਤ ਤਰੀਕੇ ਨਾਲ ਸਰਕਾਰ ਦਾ ਚਲਾਉਣ ਦਾ ਜੋ ਸਿਸਟਮ ਹੈ, ਸਿਸਟਮ ਹੀ ਫੇਲ ਹੋ ਚੁੱਕਿਆ ਸਾਰਾ ਇਹ।
ਠੀਕ ਹੈ, thank you ਜੀ। ਹਾਂਜੀ, ਪਹਿਲਾਂ ਤੁਹਾਡਾ ਆਪਣਾ ਨਾਮ ਦੱਸੋ ਕੀ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੱਖਣ ਸਿੰਘ ਸਹੌਲੀ, ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਸੇਵਾਦਾਰ। ਜਿਹੜੇ ਇਹ ਬੱਚਿਆਂ ਨਾਲ ਹਾਦਸਾ ਵਾਪਰਿਆ, ਇਹ ਇੱਕ ਇਕੱਲਾ ਸਮਾਣੇ ਹਲਕੇ ਦਾ ਨਹੀਂ, ਪੂਰੇ ਪੰਜਾਬ ਲੈਵਲ ਦਾ। ਅੱਜ ਵੀ ਮਤਲਬ ਜਿਹੜੇ ਟਿੱਪਰ ਨੇ, ਅੱਜ ਵੀ ਘੱਟੋ ਘੱਟ ਡੇਢ ਡੇਢ ਸੌ ਟਨ ਵਜਨ ਪਾਈ ਫਿਰਦੇ ਨੇ, ਜਿਹੜੇ ਉਹ ਪੱਚੀ ਟਨ ਦੀ ਕੁਆਲਿਟੀ ਵਾਲੇ ਨੇ। ਅੱਜ ਵੀ ਕੋਈ ਐ ਨਹੀਂ ਹੈਗਾ ਵੀ ਆਲੇ ਦਾਲੇ, ਹੁਣ ਵੀ ਦੇਖੋ ਆਲੇ ਦਾਲੇ ਪਟਿਆਲੇ ਲਾ ਲਓ, ਨਾਭੇ ਲਾ ਲਓ, ਰਾਜਪੁਰੇ ਲਾ ਲਓ, ਟਿੱਪਰ ਉਨਾ ਹੀ ਵਜਨ ਲੈ ਕੇ ਚੱਲ ਰਹੇ ਨੇ। ਜਿਹੜੀ ਸਰਕਾਰ ਆ, ਸਰਕਾਰ ਨਾਂ ਦੀ ਤਾਂ ਚੀਜ਼ ਬਿਲਕੁਲ ਖਤਮ ਹੋ ਗਈ ਆ। ਪਰਸੋਂ ਕੇਸਰੀਵਾਲ ਦੋ ਰਾਤਾਂ ਪਟਿਆਲੇ ਲਾ ਕੇ ਗਿਆ, ਨਾਭੇ ਆਏ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਐਡਾ ਹਾਦਸਾ ਹੋ ਗਿਆ ਵੀ ਆਪਣੇ ਸਮਾਣੇ ਹਲਕੇ ਦੇ ਵਿੱਚ। ਮੇਰਾ ਖਿਆਲ ਆ ਵੀ ਉਸ ਦਿਨ ਇੱਕ ਰਾਤ ਰੋਟੀ ਨਹੀਂ ਲੋਕਾਂ ਦੇ ਲੰਘੀ, ਜਿਹੜੇ ਹਾਦਸੇ ਨਾਲ ਮਤਲਬ ਐਡਾ ਹਾਦਸਾ ਹੋਇਆ। ਵੀ ਸਰਕਾਰ ਨਾਂ ਦੀ ਜਿਹੜੀ ਚੀਜ਼ ਆ, ਬਿਲਕੁਲ ਹੁਣ ਦਿੱਲੀ ਵਾਲਾ ਸਰਕਾਰ ਚਲਾ ਰਿਹਾ, ਭਗਵੰਤ ਮਾਨ ਦੇ ਹੱਥ ਖੜੇ ਨੇ। ਮੇਰੀ ਬੇਨਤੀ ਆ, ਪੰਦਰਾਂ ਮਹੀਨੇ ਰਹਿ ਗਏ ਆ ਇਹਨਾਂ ਦੇ। ਲੋਕ ਇੱਕ ਬਹੁਤ ਬੱਜਰ ਗਲਤੀ ਕਰ ਗਿਆ ਜਿਹੜੇ ਇਹਨਾਂ ਨੂੰ ਇੰਨੀਆਂ ਸੀਟਾਂ ਦੇ ਗਏ। ਇੰਨੀਆਂ ਕਿਸੇ ਵੀ ਸਰਕਾਰ ਨੂੰ ਕਦੇ ਸੀਟਾਂ ਨਹੀਂ ਦੇਣੀਆਂ ਚਾਹੀਦੀਆਂ, ਕਿਉਂਕਿ ਹੁਣ ਮਨਮਾਨੀਆਂ ਉਹ ਪੰਜਾਬ ਦੇ ਉੱਪਰ ਕਰਦੇ ਆ। ਇੱਕ ਦਿੱਲੀ ਵਾਲਾ ਬੰਦਾ ਦਿੱਲੀ ਤੋਂ ਫੇਲ ਹੋ ਕੇ, ਜਿੰਨੇ ਦਿੱਲੀ ਦੇ ਜਿੰਨੇ ਦਿੱਲੀ ਦੇ ਗੁੰਡੇ ਆ, ਉਹ ਗੱਲਾਂ ਆਪਾਂ ਕਹਿ ਨਹੀਂ ਸਕਦੇ, ਦਿੱਲੀ ਦੇ ਵਿੱਚ ਸਾਡੇ ਪੰਜਾਬ ਦੀਆਂ ਕੁੜੀਆਂ ਨਾਲ ਹਰਕਤਾਂ ਕਰ ਰਹੇ ਨੇ ਦਿੱਲੀ ਤੋਂ ਗੁੰਡੇ ਆ ਕੇ।
ਨਹੀਂ, ਮੁੱਖ ਮੰਤਰੀ ਤਾਂ ਵੱਡੀਆਂ ਸਟੇਜਾਂ ਤੋਂ ਕਹਿੰਦੇ ਨੇ ਜੀ ਭ੍ਰਿਸ਼ਟਾਚਾਰ ਅਸੀਂ ਬਿਲਕੁਲ ਨਹੀਂ ਸਹਿਣ ਕਰਨਾ, ਤੇ ਇਹ ਕੀ ਹੈ?
ਅੱਜ ਉਹ ਫੇਲ ਹੋਈ ਵੀ ਸਰਕਾਰ।
ਭ੍ਰਿਸ਼ਟਾਚਾਰ ਕੀ ਹੈ ਇਹ?
ਭ੍ਰਿਸ਼ਟਾਚਾਰ ਤਾਂ ਤੁਸੀਂ ਮੰਨ ਕੇ ਚੱਲੋ ਵੀ ਅਕਾਲੀ ਦਲ ਜਾਂ ਉਹਨਾਂ ਨੂੰ ਵੀ ਤਿੱਗਣਾ ਹੀ ਚੱਲ ਰਿਹਾ ਇਸ ਟਾਈਮ। ਕਿਤੇ ਐ ਨਹੀਂ ਹੈਗਾ ਵੀ ਕੋਈ ਘੱਟ ਚੱਲ ਰਿਹਾ। ਕਿਤੇ ਵੀ ਲਾ ਲਓ, ਜਗ੍ਹਾ ਜਗ੍ਹਾ ਤੇ ਇਹਨਾਂ ਨੇ ਠੇਕੇ ਖੋਲ੍ਹਤੇ, ਚਿੱਟਾ ਜਗ੍ਹਾ ਜਗ੍ਹਾ ਤੇ ਮਿਲਦਾ। ਜਿਹੜਾ ਹੁਣ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ, ਜਿਹੜੀ ਉਹ ਕੁੜੀ ਫੜੀ ਗਈ ਆ, ਉਹ ਜਿਹੜੀ ਬਠਿੰਡੇ ਤੋਂ ਕੁੜੀ ਸਪੈਨ ਫੜੀ ਗਈ ਆ, ਇਹ ਚਿੱਟਾ ਜਿਹੜਾ ਪੁਲਿਸ ਫੜਦੀ ਆ ਨਾ, ਇਹ ਬਖਸ਼ੀਖਾਨੇ ਜਮ੍ਹਾਂ ਹੋ ਜਾਂਦਾ। ਉਹ ਚਿੱਟੇ ਨੂੰ ਇਹ ਵਰਤ ਦਿੰਦੇ ਆ ਪਿੰਡਾਂ ਦੇ ਵਿੱਚ, ਉਹ ਚਿੱਟੇ ਦੀ ਜਗ੍ਹਾ ਕੋਈ ਚੀਜ਼ ਹੋਰ ਪਾ ਦਿੰਦੇ ਆ। ਐਦਾਂ ਹੀ ਇਹ ਭੁੱਕੀ ਦਾ ਕਰਦੇ ਆ, ਐਦਾਂ ਹੀ ਫੀਮ ਦਾ ਕਰਦੇ ਆ। ਜਿਹੜਾ ਚਿੱਟਾ ਬਖਸ਼ੀਖਾਨੇ ਜਮ੍ਹਾਂ ਹੋ ਜਾਂਦਾ, ਉਹ ਜਾ ਕੇ ਪੁਲਿਸ ਉਹਨਾਂ ਨੂੰ ਵਾਪਸ ਭੇਜ ਦਿੰਦੀ ਆ। ਉਹੀ ਕੁੜੀ ਦਾ ਉਹ ਕੰਮ ਸੀ ਜਿਹੜੀ ਬਠਿੰਡੇ ਤੋਂ ਫੜੀ ਗਿਆ। ਮੇਰਾ ਕਹਿਣ ਦਾ ਭਾਵ ਆ ਵੀ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਪੂਰਾ ਪੰਜਾਬ ਦੇ ਵਿੱਚ ਜੇ ਨਾ ਇਹਨਾਂ ਨੇ ਕੋਈ ਕਾਰਵਾਈ ਕਰੀ, ਬਿਲਕੁਲ।
ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਰਾਜਨੀਤੀ ਨਾ ਕਰੋ।
ਬੇਨਤੀ ਹੈ, ਕੋਈ ਕਿੰਤੂ ਪਰੰਤੂ ਨਾ ਕਰੋ। ਸਭ ਨੂੰ ਬੇਨਤੀ ਹੈ ਕਿ ਵੀ ਕੋਈ ਰਿਕਸ਼ਾ ਨਾ ਕਰੋ।
ਨਹੀਂ, ਹਾਰਨ ਆ ਰਿਹਾ ਜੀ।
ਬੱਚੇ ਨੇ ਕੱਲ ਨੂੰ ਆਪਣਿਆਂ ਦੀ ਵਾਰੀ ਆਣੀ ਹੈ। ਕੋਈ ਐਕਸੀਡੈਂਟ ਨਾਲ ਮਰ ਰਿਹਾ, ਕਿਸੇ ਨੂੰ ਵੈਸੇ ਮਾਰ ਦੇਣਗੇ। ਜਦੋਂ ਲਾਅ ਐਂਡ ਆਰਡਰ ਨਹੀਂ ਹੈ ਤੇ ਜੇ ਐਕਸੀਡੈਂਟ ਨਾਲ ਮਰ ਸਕਦੇ, ਕੱਲ ਨੂੰ ਬਾਈ ਚਾਂਸ ਕ੍ਰਾਈਮ ਵਧੀ ਜਾ ਰਿਹਾ ਤੇ ਆਪਣੇ ਘਰਾਂ 'ਚ ਆ ਕੇ ਮਾਰ ਦੇਣਾ। ਇਸ ਕਰਕੇ ਬਿਨਾਂ ਸੋਚੇ, ਬਿਨਾਂ ਕਿਸ ਕਿਸ ਨੂੰ ਜੇਲ੍ਹ ਕਰ ਦੇਣਗੇ, ਮੈਂ ਕੋਈ ਸਾਰਿਆਂ ਨੂੰ ਲੈ ਜਾਣਾ। ਪੰਜਾਬ ਸਰਕਾਰ ਜਨਤਾ ਸਭ ਤੋਂ ਵੱਡੀ ਸਰਕਾਰ ਹੈ, ਜਨਤਾ ਸਭ ਤੋਂ ਵੱਡਾ ਸਰਕਾਰ ਹੈ, ਇਕਜੁੱਟ ਸਭ ਤੋਂ ਵੱਡੀ ਸਰਕਾਰ ਹੈ, ਯੂਨਿਟੀ ਸਭ ਤੋਂ ਵੱਡੀ ਸਰਕਾਰ ਹੈ, ਜਜ਼ਬਾ। ਯਾਰ ਕੁਝ ਲੋਕ ਹੀ ਲੜੀ ਜਾਂਦੇ ਨੇ ਦਸ ਪੰਦਰਾਂ ਦਿਨਾਂ ਤੋਂ, ਦੇਖੋ ਅਸੀਂ ਵੀ ਦੇਖੀ ਜਾ ਰਹੇ। ਇਸ ਕਰਕੇ ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ ਕਿ ਸਾਡੇ ਜਿਹੜੇ ਚਾਹੇ ਐਕਸ ਐਮ ਐਲ ਏ ਰਜਿੰਦਰ ਸਿੰਘ ਜੀ ਨੇ, ਚਾਹੇ ਮੈਡਮ ਰੰਧਾਵਾ ਜੀ ਨੇ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਬਾਕੀ ਸੋਸ਼ਲ ਆਰਗੇਨਾਈਜੇਸ਼ਨ ਹੈ, ਚਾਹੇ ਰਿਲੀਜੀਅਸ ਆਰਗੇਨਾਈਜੇਸ਼ਨ ਹੈ, ਚਾਹੇ ਬਾਕੀ ਕਿਸਾਨ ਜਥੇਬੰਦੀਆਂ ਹੈ, ਤੁਸੀਂ ਅੱਗੇ ਹੋ ਕੇ ਸਾਥ ਦਿਓ ਪਬਲਿਕ ਦਾ।
ਹਾਂਜੀ ਡਾਕਟਰ ਸਾਹਿਬ, ਮੈਂ ਧਰਨੇ ਲੋਕ ਦੁਕਾਨ ਤੋਂ ਬੰਦ ਹੈ ਜੀ।
ਲੋੜ ਹੈ ਇਸ ਗੱਲ ਦੀ। ਦੇਖੋ ਲੀਡਰਾਂ ਦੀ ਵੀ ਲੋੜ ਹੈ, ਅਸੀਂ ਇਕੱਲੇ ਨਹੀਂ ਕੁਝ ਕਰ ਸਕਦੇ।
ਕੋਈ ਮੁੰਡਾ ਲੋਕ ਹੈ ਨਾ, ਲੋਕ ਹੈ ਜੀ, ਫਿੰਗਰ ਲੋਕ ਹੈ, ਜਿੱਦਾਂ ਚਾਬੀ ਵਾਲਾ ਹੁੰਦਾ।
ਲੜਾਈ ਲੜਨ ਵਾਸਤੇ ਸਾਨੂੰ ਨੁਮਾਇੰਦਗੀ ਵੀ ਚਾਹੀਦੀ ਹੈ। ਬਟ ਉਹ ਪਰਿਵਾਰ ਜਿਹੜੇ ਵਿਚਾਰੇ ਰੋ ਰਹੇ ਨੇ, ਕਈ ਤਾਂ ਦੇਖੋ ਜੀ ਅਫਸੋਸ ਤੇ ਆ ਗਏ, ਸਿੰਪਥੀ ਗੇਨ ਕਰ ਗਏ ਸੋਸ਼ਲ ਮੀਡੀਆ ਤੇ।
ਆ ਕੇ ਦੇ ਸਾਨੂੰ ਅੱਧੇ ਘੰਟੇ ਤੱਕ।
ਫੇਸਬੁੱਕ ਤੇ ਤੁਸੀਂ ਚੈੱਕ ਕਰ ਲਓ ਸੋਸ਼ਲ ਮੀਡੀਆ, ਜਿੰਨੇ ਬੰਦਿਆਂ ਨੇ ਘਰੇ ਜਾ ਕੇ ਸਿੰਪਥੀ ਕਰੀ ਉਹਨਾਂ ਦੇ ਪੰਜਾਹ ਪਰਸੈਂਟ ਆਏ ਨੇ, ਪੰਜਾਹ ਪਰਸੈਂਟ ਤਮਾਸ਼ਾ ਦੇਖ ਰਹੇ ਨੇ ਫੇਸ Live ਤੇ। ਤੇ ਮੇਰੀ ਤਾਂ ਰਿਕੁਐਸਟ ਇਹ ਹੈ ਕਿ ਇਸ ਤੋਂ ਵੱਡਾ ਨਾ ਹਾਦਸਾ ਹੋ ਸਕਦਾ, ਨਾ ਦੁੱਖ ਹੋ ਸਕਦਾ, ਨਾ ਇਸ ਤੋਂ ਵੱਡੀ ਚੋਟ ਹੋ ਸਕਦੀ ਹੈ, ਨਾ ਆਪਣੇ ਇਲਾਕੇ ਤੇ ਸਮਾਣੇ ਸ਼ਹਿਰ ਵਰਗੇ ਇਤਨਾ ਵੱਡਾ ਕਤਲ ਹੋ ਸਕਦਾ ਹੈ। ਜੇ ਅਜੇ ਵੀ ਤੁਹਾਨੂੰ ਕਹਿਣਾ ਪੈਣਾ ਕਿ ਆ ਜਾਓ, ਬਹਿ ਜਾਓ, ਇਕੱਠੇ ਹੋ ਜਾਓ, ਮਰ ਜਾਓ, ਇਸ ਤੋਂ ਚੰਗਾ ਤਾਂ ਆਪਾਂ ਮਰੇ ਹੀ ਚੰਗੇ। ਬਹੁਤ ਬਹੁਤ ਧੰਨਵਾਦ, ਜੈ ਹਿੰਦ। ਸਾਰੇ ਇਕੱਠੇ ਹੋ ਕੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਲਾਕਾ ਏਕਤਾ ਜਿੰਦਾਬਾਦ, ਸਮਾਣਾ ਏਕਤਾ ਜਿੰਦਾਬਾਦ, ਸਾਡੀ ਯੂਨਿਟੀ ਜਿੰਦਾਬਾਦ, ਬੱਚਿਆਂ ਨੂੰ ਇਨਸਾਫ ਦਿਓ, ਬੱਚਿਆਂ ਨੂੰ ਇਨਸਾਫ ਦਿਓ, ਬੱਚਿਆਂ ਨੂੰ ਇਨਸਾਫ ਦਿਓ, ਬੱਚਿਆਂ ਨੂੰ ਇਨਸਾਫ ਦਿਓ, ਕਾਤਲਾਂ ਨੂੰ, ਕਾਤਲਾਂ ਨੂੰ, ਸਾਨੂੰ ਜੇਲ੍ਹ 'ਚ, ਸਾਨੂੰ ਜੇਲ੍ਹ।